ਸਤਿ ਸ਼੍ਰੀ ਅਕਾਲ ਜੀ, ਗੁੱਡ ਈਵਨਿੰਗ। Modern Fashion ਤੇ ਤੁਹਾਡਾ ਫੇਰ ਤੋਂ ਸਵਾਗਤ ਹੈ। ਵਿਆਹਾਂ ਦੀ ਸੀਜ਼ਨ ਵਾਸਤੇ ਸਭ ਤੋਂ ਬੈਸਟ ਆਪਸ਼ਨ ਲੈ ਕੇ ਆਏ ਹਾਂ ਤੁਹਾਡੇ ਲਈ। ਬਹੁਤ ਸੋਹਣੇ ਆਰਟੀਕਲ ਹੈ, ਫੁੱਲ ਜਾਲ ਵਰਕ ਆਊਗਾ ਜੀ। ਆਨੰਦ ਕਾਰਜਾਂ ਵਾਸਤੇ ਬੈਸਟ ਸੂਟ ਹੈ ਜੀ, ਫੁੱਲ ਹੈਵੀ ਹੈ। ਤੁਸੀਂ ਐਂ ਲਾ ਲਓ ਵੀ ਇੰਨਾ ਕੁ ਜ਼ਿਆਦਾ ਹੈਵੀ ਹੈ ਕਿ ਨੀਚੇ ਦਾ ਬੇਸ ਵੀ ਨਹੀਂ ਦਿਖ ਰਿਹਾ, ਇੰਨਾ ਜ਼ਿਆਦਾ ਵਰਕ ਹੈਵੀ ਹੋਇਆ ਹੋਇਆ। ਟੋਟਲੀ ਹੈਂਡ ਵਰਕ ਆਊਗਾ ਜੀ। ਕਲਰ ਆਪਸ਼ਨ ਜੇ ਤੁਹਾਨੂੰ ਮੈਂ ਇਸ ਵਾਰ ਦੋ ਦਿਖਾ ਰਿਹਾ, ਪਰ ਕਲਰ ਤੁਹਾਨੂੰ ਆਪਸ਼ਨ ਇਹ ਚ ਰੈੱਡ ਵੀ ਮਿਲ ਜਾਏਗਾ, ਮਹਿਰੂਨ ਵੀ ਮਿਲ ਜਾਏਗਾ। ਚਾਰ ਆਪਸ਼ਨਸ ਆਣਗੀਆਂ ਇਹ, ਚਾਰੋਂ ਹੀ ਕਲਰ ਬਹੁਤ ਟ੍ਰੈਂਡਿੰਗ 'ਚ ਹੈ। ਤੁਸੀਂ ਬਰੀਕੀ ਨਾਲ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਹੋਇਆ ਹੋਇਆ। ਨਾਲ ਦੁਪੱਟਾ ਚੈੱਕ ਕਰੋ ਇਹਦਾ, ਫੋਰ ਸਾਈਡ ਪੱਲੇ ਨਾਲ ਦੁਪੱਟਾ ਆਇਆ ਹੋਇਆ। ਦੁਪੱਟਾ ਦਾ ਵਰਕ ਚੈੱਕ ਕਰੋ ਜੀ, ਕਿੰਨਾ ਜ਼ਿਆਦਾ ਸੋਹਣਾ ਹੋਇਆ ਹੋਇਆ। ਵੈਸੇ ਸੂਟ ਹੀ ਇੰਨਾ ਹੈਵੀ ਹੈ ਕਿ ਦੁਪੱਟੇ ਦੀ ਲੋੜ ਹੀ ਨਹੀਂ। ਤੇ ਪ੍ਰਾਈਸ ਰੇਂਜ ਇਹਦੀ ਅੱਜ ਦੇ ਟਾਈਮ 'ਚ ਮਾਰਕੀਟ 'ਚ 16,000 ਤੋਂ ਸਟਾਰਟਿੰਗ ਹੈ ਜੀ। ਕੋਈ 8000 ਵੀ ਦੇ ਰਿਹਾ ਹੈ, ਕੋਈ 6000 ਤੱਕ ਵੀ ਦੇਈ ਜਾਂਦਾ, ਪਰ ਇਹ ਤੁਹਾਨੂੰ ਅਸੀਂ ਆਪਸ਼ਨ ਦੇ ਰਹੇ ਹਾਂ ਸਿਰਫ 4345 ਰੁਪਏ, 4345। ਪਿਓਰ ਨੈਚੁਰਲ ਕਰੇਪ ਤੇ ਸੂਟ ਆਊਗਾ ਜੀ, 5 ਮੀਟਰ ਸੂਟ ਹੈ। ਬਾਜੂ ਤੇ ਵਰਕ ਆਊਗਾ, ਬਾਟਮ ਤੇ ਵੀ ਵਰਕ ਆਊਗਾ। ਫਰੰਟ ਫੁੱਲ ਹੈਵੀ ਹੈ ਜੀ। ਆਨੰਦ ਕਾਰਜਾਂ ਵਾਸਤੇ ਬੈਸਟ ਸੂਟ ਹੈ ਜੀ। ਵਿਆਹ ਸ਼ਾਦੀ ਵਾਸਤੇ ਤੁਸੀਂ ਵੈਸੇ ਵੀ ਵੀਅਰ ਕਰਨਾ ਹੈ, ਬਹੁਤ ਹੈਵੀ ਸੂਟ ਹੈ। ਤੇ ਇਦਾਂ ਦੇ ਆਰਟੀਕਲ ਲੈਣ ਲਈ ਜਰੂਰ ਵਿਜ਼ਿਟ ਕਰੋ ਜੀ Modern Fashion Maur Mandi ਜੀ। Thank you so much.